ਨਹੀਂ, ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਤੁਸੀਂ ਆਪਣੀ ਬੰਦਿਆਂ ਦੀਆਂ ਜਾਨਾਂ ਦੀ ਕੀਮਤ ਦਿੰਦੇ ਹੋ, ਹਾਂ, ਤੇ ਜਾਂ ਤੁਸੀਂ ਆਪਣੀ ਪੋਲੀਟੀਕਲ ਫੰਡਿੰਗ ਵਾਸਤੇ ਇੰਡਸਟਰੀ ਨੂੰ ਖੁਸ਼ ਰੱਖਣਾ, ਜਿਹੜੀ ਕਿ ਸੱਠ ਸੱਤਰ ਸਾਲਾਂ ਤੋਂ ਇਹੀ ਚੱਲ ਰਿਹਾ।
ਅਕਾਊਂਟੇਬਿਲਟੀ ਵੀ ਬਣਦੀ ਹੈ। ਹੂੰ ਤੇ Punjab 'ਚ ਕੀ ਹੋ ਰਿਹਾ?
ਨਹੀਂ, ਫਿਰ ਜੇ ਇਹ ਠੀਕ ਹੁੰਦਾ Punjab 'ਚ ਤਾਂ ਜੇ ਆਪਾਂ ਨੂੰ ਫਿਰ ਆਪਾਂ ਗੱਲ ਨਹੀਂ ਕਰ ਰਹੇ ਹੁੰਦੇ, ਫਿਰ ਸਭ ਕੁਝ ਠੀਕ ਹੋਣਾ ਸੀ।
ਹੂੰ ਹਾਂ ਹਾਂ ਜੀ।
ਕਿ ਜੇ ਇਹ ਖਰਾਬ ਹੈ ਤਾਂ Punjab ਸਰਕਾਰ ਨੇ ਹਜੇ ਤੱਕ ਹੁਣ ਪ੍ਰੋਜੈਕਟ ਕਰ ਰਹੇ ਆ, ਹੁਣ ਜੀ ਅਸੀਂ ਠੀਕ ਕਰ ਰਹੇ ਹਾਂ, ਸਾਫ਼ ਕਰ ਰਹੇ ਹਾਂ।
ਹੂੰ
ਇੱਕ ਕੋਸ਼ਿਸ਼ ਕੀਤੀ ਗਈ ਪਹਿਲਾਂ ਕੱਚੇ ਜਿਹੜਾ ਮਲ ਹੈ ਲੁਧਿਆਣੇ ਦਾ ਉਹਨੂੰ ਸਾਂਭਣ ਦੀ। ਫਿਰ ਜਿਹੜਾ ਹੁਣ ਰੀਜ਼ਨ ਕੀ ਹੈ ਕਿ ਕੋਈ ਬੰਦਾ ਇਸ ਵੱਲ ਧਿਆਨ ਨਹੀਂ ਦੇ ਰਿਹਾ ਵੀ ਬੁੱਢੇ ਦਰਿਆ ਜਿਹੜੇ ਕੈਮੀਕਲ ਆ ਰਹੇ ਉਹ ਕਲਰਲੈਸ ਹੁੰਦੇ ਆ, ਡਾਈਂਗ ਵਾਲਾ ਕਲਰ 'ਚ ਆ ਜਾਂਦਾ। ਜਿਹੜੇ ਇਲੈਕਟ੍ਰੋਪਲੇਟਿੰਗ ਹੈ ਉੱਥੇ ਛੋਟੀ ਇਲੈਕਟ੍ਰੋਪਲੇਟਿੰਗ ਇੰਡਸਟਰੀ ਹੈ, ਤਕਰੀਬਨ ਸਤਾਰਾਂ ਸੌ ਇੰਡਸਟਰੀ ਰਜਿਸਟਰਡ ਹੈ। ਇਲੈਕਟ੍ਰੋਪਲੇਟਿੰਗ ਦੀ ਗੱਲ ਕਰਾਂਗਾ ਪਹਿਲਾਂ, ਸਤਾਰਾਂ ਸੌ।
ਸਤਾਰਾਂ ਸੌ ਯੂਨਿਟ।
ਉਹਨਾਂ ਨੇ ਅੱਧਾ ਪਾਣੀ ਦੇਣਾ, ਅੱਧਾ ਨਹੀਂ ਦੇਣਾ, ਕਿਉਂਕਿ it cost money to get the water treated.